ਸਾਡਾ ਪਰਿਵਾਰ ਨਹੀਂ ਆ ਸਕਦਾ ਆਲਮ ਸਾਬ ਆਲਨ ਤੋਂ ਦੇਖੀ ਕਹਿ ਦੇ ਪਰਸੋਂ ਆ ਲੰਦੋ ਮੈਂ ਪਲੀਜ਼ ਆਮ ਰਿਕਵੈਸਟਿੰਗ ਯੂ ਪਲੀਜ਼ ਸੈਟ ਮਾਈ ਲੈਗ ਮੈਂ ਕੋਈ ਕਾਉਂਟ ਤੁਹਾਨੂੰ ਆਪਣੇ ਕਾਰਜ ਕਰ ਬੀ ਆਰ ਕੋਆਪਰੇਟਿਵ ਠੀਕ ਕਰਨਾ ਚਾਹੋਗੇ ਅੱਜ ਦੀ ਗੱਲ ਬਾਰੇ 1 ਮਿੰਟ ਜਸਟ 1 ਮਿੰਟ ਜੀ ਵੀ ਆਰ ਟੋਟਲੀ ਕੋਆਪਰੇਟਿੰਗ ਵਿਦ ਯੂ ਪਲੀਜ਼ ਕੋਆਪਰੇਟ ਵਿਦ ਮੀ ਆਮ ਰਿਕਵੈਸਟਿੰਗ ਯੂ ਮੈਮ ਅਸੀਂ ਵੀ ਆਲਸੋ ਕੋਆਪਰੇਟਿੰਗ ਥਿਸ ਕੋਆਪਰੇਸ਼ਨ ਥੋੜੀ ਦੇਰ ਤੱਕ ਪਲੀਜ਼ ਆਪਾਂ ਨਾ ਇੱਕ ਵਾਰੀ ਠੀਕ ਹੈ ਸੋ ਲੈਟ ਮਾਈ ਪੀਪਲ ਲੈਟ ਮਾਈ ਪੀਪਲ ਕਮ ਪਲੀਜ਼ ਆਓ ਬਾਜੀ ਬਾਜੀ ਪਲੀਜ਼ ਆਲਮ ਸਾਹਿਬ ਮੈਂ ਵਾਦਾ ਜਣਾ ਕਲੀਅਰ ਨਹੀਂ ਹੋਣਾ ਤੁਹਾਨੂੰ ਦੱਸ ਦਈਏ ਕਲੀਅਰ ਨਹੀਂ ਹੋਣਾ ਵਾਦਾ ਜਣਾ ਵਾ ਸੰਗਤ ਤੁਰੀ ਹੁੰਦੀ ਜੀ ਪਲੀਜ਼ ਕੋਪਰੇਟ ਨਾ ਸੰਗਤ ਹੋਰ ਤੁਰੀ ਜਾਂਦੀ ਕਾਲ ਹੋ ਗਈ ਐਤਨਾ ਆ ਜਾਣਾ ਜੀ ਸਰ ਇੱਕ ਮਿੰਟ ਮੈਡਮ ਇੱਧਰ ਦੇਖ ਜੀ ਮੈਂ ਤੁਹਾਨੂੰ ਬਾਰ-ਬਾਰ ਬੁਚੀ ਖਾਰਾ ਸੀ ਸਾਰੇ ਬੰਦੇ ਅੰਦਰ ਜਾਣ ਦੀ ਖਾਹ ਹੈ ਇੱਕ ਜਾਨੀ ਦੋ ਦੋ ਇੱਕ ਸਾਰੇ ਨਮਰਦਾ ਹੀ ਆਹੀ ਪਰਸਨਲੀ ਕੋਈ ਗੱਲ ਕਰਨੀ ਆਲਮ ਸਾਹਿਬ ਕੋ ਪਰਸਨਲੀ ਗੱਲ ਕਰਨੀ ਆਲਣ ਦੋ ਉਹਨਾਂ ਨੂੰ ਤੇ ਭਾਈ ਨੂੰ ਅੰਦਰ ਆਉਣ ਦੋ ਇਹਨਾਂ ਨੂੰ ਆਨਲਾਈਨ ਆਜੋ ਗੋਲਦੀ ਭਾਜੀ ਆਓ ਇਸ ਜ਼ਿਲ੍ਹਾ ਪ੍ਰਧਾਨ ਨੇ ਇਸ ਜ਼ਿਲ੍ਹਾ ਪ੍ਰਧਾਨ ਨੇ ਉਹ ਚੇਅਰਮੈਨ ਸਾਹਿਬ ਨੇ ਤੇ ਉੱਥੇ ਸਾਡੇ ਸਰਪੰਚੀ ਨੂੰ ਆਲਣ ਦੋ ਅੰਦਰ ਪੀਛੇ ਆਓ ਜੀ ਪ੍ਰਪੰਜ ਆਜੋ ਪ੍ਰਪੰਜ ਆਓ ਜੀ ਥੋੜਾ ਜਿਹਾ ਬੀਤਿਆ ਜੀ ਜੀ ਰਾਜਵੀਰ ਹਰਤਾਂ ਜੀ ਕਿ ਤੁਸੀਂ ਆਪ ਦੇਖਿਆ ਕਿ ਕੀ ਹੋ ਰਿਹਾ ਉਹ ਇੱਕ ਫੜਿਆ ਸਿਰੇ 30 ਬੰਦੇ 30 35 ਬੰਦੇ ਧੱਕੇ ਨਾਲ ਅੰਦਰ ਘਰ ਚ ਆ ਗਏ ਆ ਤੇ ਨਾ ਸਾਨੂੰ ਕੋਈ ਵਾਰੰਟ ਦਿਖਾਇਆ ਨਾ ਕੁਛ ਚੰਡੀਗੜ੍ਹ ਕੋਠੀ ਚ ਇਹੀ ਚੱਲ ਰਿਹਾ ਉੱਥੇ ਕੋਈ ਨਹੀਂ ਹੈ ਕੱਲੇ ਮੇਰੇ 80 ਸਾਲ ਦੇ ਮਦਰ ਨੇ ਜਿਹੜੇ ਬਿਮਾਰ ਨੇ ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਕੋਈ ਨਾ ਸਾਨੂੰ ਕੋਈ ਇਨਫੋਰਮੇਸ਼ਨ ਦਿੰਦੀ ਹੈ ਕੁਛ ਨਹੀਂ ਬਸ ਅੰਦਰ ਘਰ ਦੇ ਬੜ ਗਏ ਆ ਤੇ ਫਰੂਲਾ ਫਰਾਲੀ ਚੱਲ ਰਹੀ ਹੈ ਸਾਡੇ ਪਰਸਨਲ ਬਿਲੋਂਗਿੰਗਸ ਨਾਲ ਨਾ ਸਾਡੇ ਨਾਲ ਗੱਲ ਕਰ ਰਹੇ ਆ ਮੈਂ ਕੋਸ਼ਿਸ਼ ਕੀਤੀ ਹੈ ਜਿਹੜੇ ਅਫਸਰ ਆਏ ਆ ਉਹਨਾਂ ਨਾਲ ਗੱਲ ਕਰਨ ਨਾ ਕਰਨ ਦੀ ਕੋਈ ਫੋਨ ਨਹੀਂ ਚੁੱਕ ਰਿਹਾ ਕੋਈ ਫੋਨ ਜਾਂਚ ਕੀਤੀ ਹੈ ਕਿਹੜੇ ਮਾਮਲੇ ਤੇ ਐਫਆਈਆਰ ਕੀਤੀ ਗਈ ਕਿਉਂ ਅਰੈਸਟ ਕੀਤਾ ਗਿਆ ਉਹਨਾਂ ਨੇ ਕੋਈ ਡੀਏ ਦਾ ਕੀਤਾ ਨਾ ਉਸ ਕੋਈ ਜਾਂਚ ਹੋਈ ਹੈ ਨਾ ਕੋਈ ਗੱਲਬਾਤ ਹੋਈ ਹੈ ਨਾ ਕੁਝ ਹੋਇਆ ਤੇ ਹੁਣ ਦੇਖੋ ਅੱਗੇ ਕੀ ਹੁੰਦਾ ਹੈ ਮਤਲਬ ਸਾਡੇ ਨਾਲ ਤਾਂ ਇਹ ਕਾਦਾ ਕਰੀ ਜਾ ਰਹੀ ਹੈ ਸਰਕਾਰ ਇਹ ਕਰੇ ਹੋਰ ਕਰੇ ਮੈਡਮ ਤਾਂ ਅਸੀਂ ਹੁਣ ਨੋਟਿਸ ਕੋਈ ਸੰਬੰਧ ਹੋਮ ਕੁਝ ਨਹੀਂ ਆਇਆ ਸਾਨੂੰ ਜੀ ਕੋਈ ਸਾਡੇ ਏਡੀਏ ਦੇ ਮਾਮਲੇ 'ਚ ਤਾਂ ਕੁਝ ਨਹੀਂ ਆਇਆ ਬਾਕੀ ਜੋ ਕੁਝ ਹੋਇਆ ਉਹ ਤਾਂ ਸਾਰਾ ਸਾਰੇ ਪੰਜਾਬ ਦੇ ਸਾਹਮਣੇ ਆ ਜਿਹੜਾ ਕੁਝ ਹੋਇਆ ਹੈ ਜਿਹੜਾ ਕੁਝ ਹੋਇਆ ਹੈ ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹਨ ਕਿੰਨੀ ਵਾਰੀ ਪਰਮਾਰ ਸਾਹਿਬ ਨੂੰ ਬਦਲੇ ਆ ਉਸ ਤੋਂ ਪਹਿਲਾਂ ਬਦਲੇ ਆ ਕਿੰਨੇ ਅਫਸਰ ਬਦਲੇ ਸਾਰਿਆਂ ਨੂੰ ਪਤਾ ਹੈ ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਿਹੜਾ ਕੁਝ ਹੋ ਰਿਹਾ ਸਾਰਿਆਂ ਦੇ ਸਾਹਮਣੇ ਹੋ ਰਿਹਾ ਹੈ ਅਸੀਂ ਲੜਾਈ ਲੜੀ ਹੈ ਅਸੀਂ ਲੜਾਈ ਲੜਾਂਗੇ ਅਸੀਂ ਲੜਾਈ ਲੜਦੇ ਰਵਾਂਗੇ ਪਰ ਅੱਜ ਜਦੋਂ ਟੀਮ ਆਈ ਜਿਹੜੇ ਮਜੀਠੇ ਦੇ ਲੋਕ ਹੈ ਉਸ ਸਾਡੇ ਨਾਲ ਖੜੇ ਸੀ ਖੜੇ ਹੈ ਤੇ ਖੜੇ ਰਹਿਣਗੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਕਰਦੇ ਰਵਾਂਗੇ ਸਾਰੇ ਇੱਥੇ ਨੇ ਹਾਂਜੀ ਬਿਜਲੀ ਸੇ ਵਿਭਾਗ ਵੱਲੋਂ ਧੱਕਾ ਮੁਕੀ ਵੀ ਕੀ ਉਹ ਤੱਕ ਕਿ ਨਾਲ ਅੰਦਰ ਬੜੇ ਆ ਜਿਹੜੀ ਚੰਡੀਗੜ੍ਹ ਬੈਠੇ ਆ ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ ਸਾਨੂੰ ਪਤਾ ਨਹੀਂ ਅਚਾਨਕ ਫੋਰਾ ਦਾ ਬ੍ਰੀਫ ਕਰ ਦਿੱਤੀ ਹੋਇਆ ਕਿ ਅਚਾਨਕ ਕਿੰਨੇ ਵਜ ਦਾ ਸਮਾਂ ਸੀ ਕਿੰਨੇ ਲੋਕ ਹੈ ਮੈਨੂੰ ਇਹ ਸਾਰਾ ਕੁਝ ਯਾਦ ਨਹੀਂ ਚੀ ਥੋੜਾ ਲੈ ਕੇ ਗਏ ਪਰ ਉਹ ਕੀ ਕਰਦੇ ਉਹ ਹੋਰ ਕੀ ਹੋ ਰਿਹਾ ਹੈ ਗ੍ਰੀਨ ਕਮੇਟੀਆ ਜੋ ਕਾਫੀ